ਪਰ ਜਿਹੜਾ ਇੱਥੋਂ ਦਾ ਪੁਲਿਸ ਪ੍ਰਸ਼ਾਸਨ ਹੈ, ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਭਰਾਵੋ। ਰੋਜ਼ ਅਖਬਾਰਾਂ ਦੇ ਵਿੱਚ, ਟੈਲੀਵਿਜ਼ਨਾਂ ਦੇ ਵਿੱਚ, ਸਾਰੇ ਮੀਡੀਆ ਤੇ ਪੂਰੀ ਚਰਚਾ ਹੋਈ ਪਈ ਹੈ ਵੀ ਇੱਕ ਇਹੋ ਜਿਹਾ ਥਾਣਾ ਹੈ ਜਿੱਥੇ ਧਰਨੇ ਤੋਂ ਬਗੈਰ ਕੋਈ ਕੰਮ ਨਹੀਂ ਹੁੰਦਾ। ਜੋਗਾ ਥਾਣਾ ਮਸ਼ਹੂਰ ਹੈ ਭਰਾਵੋ ਫਿਰ ਸਾਰੇ ਪੰਜਾਬ ਦੇ ਵਿੱਚੋਂ। ਜਦੋਂ ਕੋਈ ਕੰਮ ਕਰਾਉਣਾ ਹੈ, ਧਰਨੇ ਮੁਜ਼ਾਹਰੇ ਤੋਂ ਬਿਨਾਂ ਇੱਥੇ ਕੰਮ ਨਹੀਂ ਹੁੰਦਾ। ਜਿਹੜਾ ਕੰਮ ਜਾਇਜ਼ ਹੈ ਉਹਦੇ ਵਾਸਤੇ ਧਰਨਾ, ਤੇ ਜਿਹੜਾ ਨਜਾਇਜ਼ ਉਹ ਹਰੇ ਪਿੰਨਾ ਉੱਥੇ ਕਰ ਹੀ ਦੇਣਾ ਇਹਨਾਂ ਨੇ। ਮੋਟੀਆਂ ਰਿਸ਼ਵਤਾਂ ਲੈ ਕੇ, ਮੋਟੀਆਂ ਬਾਡੀਆਂ ਲੈ ਕੇ ਜਿਹੜਾ ਭਰਾਵੋ ਇੱਥੋਂ ਦਾ ਸਿਸਟਮ ਇਸ ਕਾਰੋਬਾਰ ਥਾਣੇ ਦਾ ਐ ਚੱਲਦਾ ਹੈ। ਦੱਸ ਕੇ ਗਿਆ ਸਾਡਾ ਰਾਜ ਵੀ ਜਿਹੜਾ ਕਹਿ ਦਿੰਦੇ ਆ ਕਿਸਾਨੀ ਘਾਟੇ 'ਚ, ਭਰਾਵੋ ਕਿਸਾਨੀ ਘਾਟੇ 'ਚ ਇਹਨਾਂ ਕੰਜਰਾਂ ਨੇ ਕਰੀ ਹੈ। ਜਦੋਂ ਉੱਨੀ ਸੌ ਛਿਹੱਤਰ ਦੇ ਵਿੱਚ ਹਰੀ ਕ੍ਰਾਂਤੀ ਦਾ ਨਾਅਰਾ ਦਿੱਤਾ, ਪਹਿਲਾਂ ਜਿਹੜੀ ਸਾਡੀ ਹੁੰਦੀ ਘੱਟ ਸੀ, ਵੀਹ ਮਣ ਬੇੜਾ ਕਣਕ ਤੇ ਜਾਂਦੇ ਸੀ ਤੇ ਦਸ ਮਣ ਤੋਂ ਵੱਧ ਸੀ ਸੀ। ਸਾਡੇ ਮਾਵਾਂ ਭੈਣਾਂ ਦੇ ਕੰਨਾਂ ਦੇ ਵਿੱਚ ਸਿਉਣਾ ਸੀ ਤੇ ਸਾਡਾ ਆਪਦਾ ਸਾਰੇ ਗਰਵ ਦਲ ਵਗੈਰਾ ਦੇ ਸਿਰ ਤੇ ਚੱਲਦਾ ਸੀ। ਕਰਜ਼ਾ ਨਹੀਂ ਸੀ ਕਿਸੇ ਦੇ ਸਿਰ, ਕਿਉਂਕਿ ਇੱਕ ਕੁਆਂਟਲ ਕਣਕ ਵੇਚ ਕੇ ਪਚੱਤਰ ਰੁਪਏ ਕਣਕ ਸੀ। ਇੱਕ ਕੁਆਂਟਲ ਕਣਕ ਵੇਚ ਕੇ ਇੱਕ ਹਜ਼ਾਰ ਇੱਕ ਇੱਕ ਸੀਮਿੰਟ ਦਾ ਗੱਟਾ, ਮਿਸਤਰੀ ਦੀ ਦਿਹਾੜੀ, ਸਾਰਾ ਕੁਝ ਲਾ ਕੇ ਪੰਦਰਾਂ ਰੁਪਏ ਬਚਦੇ ਸੀ ਜ਼ਿਮੀਂਦਾਰ ਦੇ ਕੋਲੇ। ਤੇ ਜਿਹੜੀ ਅੱਜ ਤਿੰਨ ਕੁਆਂਟਲ ਕਣਕ ਵੇਚ ਦੋ, ਹਜ਼ਾਰ ਇੱਟ ਆਉਂਦੀ ਹੈ। ਦੂਸਰੇ ਪਾਸੇ ਜਿਹੜੀ ਸਾਡੀ ਹਰੀ ਕ੍ਰਾਂਤੀ ਨੇ ਲੁੱਟ ਕੀਤੀ ਹੈ, ਜਿਹੜਾ ਸਾਡਾ ਨਰਮੇ ਦਾ ਬੀ ਸਾਡੀਆਂ ਮਾਵਾਂ ਭੈਣਾਂ ਸਿਆਲ 'ਚ ਕੰਮ ਲੱਗਦੀਆਂ ਸੀ, ਸਾਰਾ ਖੋਹ ਲਿਆ। ਘਰ ਦਾ ਕੱਪੜਾ ਬੁਣਦਿਆਂ ਘਰ ਦੇ ਵਿੱਚ ਚੌਵੀ ਘੰਟੇ ਕੰਮ ਕੀਤਾ ਜਾਂਦਾ ਸੀ, ਤੇ ਜਿਹੜਾ ਅੱਜ ਇਹਨਾਂ ਕੰਜਰਾਂ ਨੇ ਉਹਨਾਂ ਸਰਕਾਰੀ ਕਾਰਪੋਰੇਟ ਘਰਾਣਿਆਂ ਨੂੰ ਦੇ ਕੇ ਸਾਡੀ ਲੁੱਟ ਜਿਹੜੀ ਅੰਨ੍ਹੀ ਕਰੀ ਹੋਈ ਹੈ। ਜਿਵੇਂ ਅਸੀਂ ਨਰਮਾ ਬਲਿਆ ਕੇ ਤੂੜੀ ਦੇ ਉੱਤੇ ਸਿੱਟ ਦਿੰਦੇ ਸੀ, ਆਪਦੀ ਮਰਜ਼ੀ ਦੇ ਨਾਲ ਦਸ ਪੰਦਰਾਂ ਕਿਲੋ ਪਾਉਂਦੇ ਸੀ ਕਿੱਲੇ ਦਾ। ਜਿਹੜਾ ਅੱਜ ਚਾਰ ਸੌ ਗ੍ਰਾਮ ਸਾਨੂੰ ਅੱਠ ਸੌ ਦਾ, ਸੱਤ ਸੌ ਦਾ ਪੈਕਟ ਮਿਲਦਾ ਹੈ, ਤੇ ਸਾਡਾ ਭਰਾਵੋ ਸੌ ਰੁਪਏ ਚ ਸਰਦਾ ਸੀ। ਜੇ ਸਾਰੇ ਅੰਕੜੇ ਕੱਢ ਲਈਏ, ਜਿਹੜੀ ਜਿਣਸ ਦਾ ਭਾਅ ਸਾਡਾ ਇੱਕ ਸੌ ਵੀਹ ਗੁਣਾ ਵਧਿਆ, ਤੇ ਜਿਹੜੀ ਇਹਨਾਂ ਅਫਸਰਾਂ ਦੀ ਜਾਂ ਇਹਨਾਂ ਕੰਪਨੀਆਂ ਦੀ ਕਮਾਈ ਵਧੀ ਹੈ, ਬੱਤੀ ਸੌ ਗੁਣਾ ਵੱਧ ਗਈ। ਇਹਨਾਂ ਵੀ ਆਪਦੇ ਸਰਕਾਰੀ ਅੰਕੜੇ ਦੱਸਦੇ ਨੇ ਵੀ ਬੱਤੀ ਸੌ ਗੁਣਾ ਤੇ ਵੱਧ ਗਈ ਜਿਹੜੀ ਮਹਿੰਗਾਈ ਹੈ। ਜੇਕਰ ਡੀਜ਼ਲ ਆਪਦੇ ਹੱਥੀਂ ਸਾਰੇ ਬੈਠੇ ਹੋ ਤੁਸੀਂ, ਕਿਸੇ ਨੇ ਵੱਧ ਤੋਂ ਵੱਧ ਚਾਰ ਰੁਪਏ ਲੀਟਰ, ਤਿੰਨ ਰੁਪਏ ਲੀਟਰ ਖਰੀਦਿਆ ਹੋਇਆ ਹੈ, ਤੇ ਅੱਜ ਸੌ ਰੁਪਏ ਲੀਟਰ ਹੈ।
ਜੇ ਇਸੇ ਤਰ੍ਹਾਂ ਸਾਡੀ ਜਿਣਸ ਦੀ ਜਿਹੜੀ ਕੀਮਤ ਆ ਵੱਧਦੀ ਹੁੰਦੀ, ਸੂਚਕਾਂਕ ਨਾਲ ਜੋੜੀ ਹੁੰਦੀ, ਸਾਡੇ ਸਿਰ ਕਰਜ਼ਾ ਨਹੀਂ ਸੀ, ਸਾਨੂੰ ਕਿਸੇ ਦੀ ਲੋੜ ਨਹੀਂ ਸੀ ਹੱਥ ਅੱਡਣ ਦੀ। ਤੇ ਜਿਹੜੀ ਆ ਭ੍ਰਿਸ਼ਟਾਚਾਰ ਬਣੇ ਨੇ, ਇਹਨਾਂ ਦੇ ਮੂਹਰੇ ਹੱਥ ਅੱਡਣ ਦੀ ਲੋੜ ਨਹੀਂ ਸੀ। ਜਿਹੜਾ ਸਾਰਾ ਦਾਰੋ ਮਦਾਰ ਇਥੋਂ ਦੀਆਂ ਕਾਰਪੋਰੇਟ ਘਰਾਣਿਆਂ ਨੇ ਕਰਾਇਆ ਭਰਾਵੋ, ਉਹਨਾਂ ਦੇ ਜ਼ਿੰਮੇਵਾਰ ਨੇ ਉਹ ਜਿਹੜੇ ਪੰਜਾਬ ਸੋਨੇ ਦੀ ਚਿੜੀ ਕਹਾਉਂਦਾ ਸੀ, ਅੱਜ ਮਿੱਟੀ ਦੇ ਵਿੱਚ ਰੋਲਤਾ ਇਹਨਾਂ ਸਰਕਾਰਾਂ ਬੇਈਮਾਨਾਂ ਨੇ। ਇਹਨਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।